ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਲ੍ਹ ਬਠਿੰਡਾ ਤੇ ਫਿਰੋਜ਼ਪੁਰ ਦੇ ਉਮੀਦਵਾਰ ਐਲਾਨੇ ਜਾਣਗੇ। ਜੀ ਹਾਂ, ਇਸ ਗੱਲ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir badal ਨੇ ਸੰਗਰੂਰ 'ਚ ਲੋਕ ਸਭਾ ਉਮੀਦਵਾਰ ਪਰਮਿੰਦਰ ਸਿੰਘ ਢੀਂਡਸਾ ਦੇ ਪੱਖ 'ਚ ਕੀਤੀ ਇੱਕ ਮੀਟਿੰਗ ਦੇ ਦੌਰਾਨ ਕੀਤਾ। ਇਸ ਮੌਕੇ ਉਹਨਾਂ ਨੇ ਨਾ ਸਿਰਫ congress ਦੇ ਬਠਿੰਡਾ ਉਮੀਦਵਾਰ ਰਾਜਾ ਵੜਿੰਗ ਨੂੰ Best Of Luck ਕਿਹਾ, ਸਗੋਂ ਉਹਨਾਂ ਨੇ Punjab ਦੀਆਂ ਸਾਰੀਆਂ 13 ਸੀਟਾਂ ਤੇ ਜਿੱਤ ਦਰਜ ਕਰਨ ਦਾ ਦਾਅਵਾ ਵੀ ਕੀਤਾ ਹੈ।
ਜਿਹੜੇ ਸੰਗਰੂਰ ਅ, ਸ਼ਹਿਰ ਦੇ ਵਾਰਡ ਵਾਈਜ਼ ਵਰਕਰ ਆ, ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਇਲੈਕਸ਼ਨ ਦਾ ਚਾਰਜ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਕਿਵੇਂ ਇਲੈਕਸ਼ਨ ਕਰਨਾ ਕਿਵੇਂ ਕਰਨਾ ਸਾਰਾ ਅਸੀਂ ਕਰਾਂਗੇ।
Is it a ward wise meeting sir ਔਰ
ਵਾਰਡ ਵਾਈਜ਼।
ਦੋ ਅਹਿਮ ਸੀਟਾਂ ਦਾ ਹਲੇ ਐਲਾਨ ਬਾਕੀ ਹੈ, ਕਦ ਤੱਕ ਜੀ?
ਕੱਲ।
congress ਨੇ ਐਲਾਨ ਕਰਤਾ, ਤੁਸੀਂ ਸਭ ਤੋਂ
Punjab 'ਚ congress ਸਰਕਾਰ ਹੋਣ ਦੇ ਬਾਵਜੂਦ
congress ਨੇ ਰਾਜਾ ਵੜਿੰਗ ਨੂੰ
ਰਾ-
ਤੁਸੀਂ ਕਿੰਨੀਆਂ ਸੀਟਾਂ ਜਿੱਤਣ ਦਾ ਦਾਅਵਾ ਕਰਦੇ ਹੋ?
13 ਦੀ 13। ਦੇਖਿਓ
ਰਾਜਾ ਵੜਿੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਬਠਿੰਡੇ ਦੇ ਜੀ
congress ਨੇ ਰਾਜਾ ਵੜਿੰਗ ਨੂੰ ਲਾਇਆ ਜੀ ਉੱਥੇ ਬਠਿੰਡੇ।
ਯਾਰ, ਮੈਂ ਉਹਨੂੰ Best Of Luck ਕਹਿੰਦਾ ਕਿਉਂਕਿ ਕਿਉਂਕਿ ਜੋ ਵੀ ਉਮੀਦਵਾਰ ਹੈ ਉਹ ਮੈਦਾਨ ਚ ਆਇਆ, ਵਿਸ਼ ਹਿਮ Best Of Luck.
ਆ ਚੁੱਪ ਚੁੱਕਾ ਖੜ ਜਾਓ, ਹਾਂਜੀ। Sir, ਤੇ ਜਿਹੜੇ ਲੋਕਲ ਮੁੱਦੇ, ਜਿਹੜੇ ਲੋਕਾਂ ਦੇ ਮੁੱਦੇ ਨੇ ਅ, ਖਤਮ ਹੋ ਚੁੱਕੇ ਨੇ, ਉਹ ਸਾਹਮਣੇ ਨਹੀਂ ਆ ਰਹੇ, ਸਿਆਸਤ ਜਿਹੜੀ ਕੀਤੀ ਜਾ ਰਹੀ ਹੈ।
ਸਾਰੀ ਸਿਆਸਤ ਹੁਣ ਇਹਨਾਂ ਦੀ ਗੱਲ ਫੇਲ ਹੋ ਗਈ। ਕੋਈ ਕਾਂਗਰਸੀ ਆਪਣੇ 2 ਸਾਲ ਦੇ ਟੈਨਿਓਰ ਬਾਰੇ ਨਹੀਂ ਕਹਿੰਦਾ। ਕਿਤੇ ਕੈਪਟਨ ਨੇ ਨਹੀਂ ਕਿਹਾ ਮੈਂ 2 ਸਾਲਾਂ 'ਚ ਆਹ ਕੰਮ ਕੀਤਾ ਜਾਂ ਆਹ ਕੰਮ। ਮੈਂ ਚੈਲੰਜ ਕਰਦਾ Captain Amarinder singh ਨੂੰ ਕਿ ਇੱਕ ਚੀਜ਼ ਦੱਸ ਦੇ ਪੂਰੇ 2 ਸਾਲ 'ਚ ਕੀਤੀ ਕੀ ਉਹਨੇ, ਇੱਕ ਨਿਸ਼ਾਨੀ Punjab ਵਾਸਤੇ।
ਕੱਲ ਚੌਪਾਲ ਲਾਈ ਸੀ, ਚੌਪਾਲ ਦੇ ਵਿੱਚ ਗੱਲ ਕੀਤੀ ਸੀ ਵੀ ਚਾਹੇ ਨ- ਅ, ਅਸੀਂ ਰੁਜ਼ਗਾਰ ਦੇਵਾਂਗੇ ਨੌਜਵਾਨ ਅ, ਪ੍ਰਮੁੱਖ ਪਹਿਲੇ ਨਹੀਂ ਜੀ।
ਉਹ ਪਿਛਲੇ 70 ਸਾਲਾਂ 'ਚੋਂ congress ਰੋਜ਼ਗਾਰ ਵੀ ਦੇ ਰਹੀ ਹੈ ਗਰੀਬੀ ਹਟਾਓ ਵੀ ਕਰ ਰਹੀ ਹੈ ਉਹ ਚੀਜ਼ਾਂ ਪਿਛਲੇ 70 ਸਾਲ congress ਕਰ ਰਹੀ ਹੈ।
ਤੇ ਨਸ਼ੇ ਦੀ ਵੀ ਗੱਲ ਕਰ ਰਹੇ ਵੀ ਨਸ਼ਾ।
ਤੇ ਬਠਿੰਡਾ ਸੀਟ ਕਦੋਂ ਤੱਕ ਆਫੀਸ਼ੀਏਟਿੰਗ?
ਕੱਲ।
Sukhbir badal ਨੇ ਕਿਹਾ ਕਿ ਬਠਿੰਡਾ ਤੇ ਫਿਰੋਜ਼ਪੁਰ ਲਈ ਕੱਲ੍ਹ ਤੱਕ ਉਹ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦੇਣਗੇ ਤੇ ਜਿੱਥੇ ਤੱਕ ਉਹਨਾਂ ਦੀ ਆਪ ਚੋਣ ਲੜਨ ਦੀ ਗੱਲ ਹੈ, ਉਸ ਉੱਤੇ ਹਲੇ ਵੀ ਉਹਨਾਂ ਸਸਪੈਂਸ ਬਣਾਏ ਰੱਖਿਆ ਤੇ ਫਿਲਹਾਲ ਰਾਜਾ ਵੜਿੰਗ ਨੂੰ Best Of Luck ਕਹਿੰਦਿਆਂ ਆਪਣੇ ਉਮੀਦਵਾਰਾਂ ਦੇ ਐਲਾਨ ਬਾਰੇ ਉਹਨਾਂ ਇੱਕ ਗੱਲ ਆਖੀ ਹੈ। ਸੰਗਰੂਰ ਤੋਂ ਪਰਮਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।